ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਅਸੀਂ ਜਿਹੜਾ ਸਾਡੇ ਕੋਲ ਪਹਿਲਾ ਗਰੁੱਪ ਹੈਗਾ ਸੀ, ਦੂਸਰੀ, ਤੀਸਰੀ, ਚੌਥੀ ਅਤੇ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਵਾਸਤੇ, ਉਹਨਾਂ ਵਿਦਿਆਰਥੀਆਂ ਦਾ ਦੂਸਰਾ ਸਵਾਲ ਹੱਲ ਕਰਾਂਗੇ। ਠੀਕ ਆ ਜੀ। ਦੂਸਰਾ ਸਵਾਲ ਸਾਡੇ ਕੋਲ ਹੈਗਾ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਹੜੀ ਬਾਣੀ ਕਿੰਨੇ ਅੰਗ ਉੱਪਰ ਦਰਜ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਹੜੀ ਬਾਣੀ ਕਿੰਨੇ ਅੰਗ ਉੱਪਰ ਦਰਜ ਹੈ? ਠੀਕ ਆ ਜੀ। ਗੁਰਮੁਖੀ ਅਨੁਸਾਰ ਗਿਣਤੀ ਲਿਖੀ ਹੈਗੀ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਕੁੱਲ ਸੱਤ ਬਾਣੀਆਂ ਦੇ ਨਾਮ ਹੈਗੇ ਨੇ ਜਿਹੜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈਗੀਆਂ ਨੇ। ਪਹਿਲੀ ਬਾਣੀ ਹੈਗੀ ਹੈ ਜਪਜੀ ਸਾਹਿਬ। ਜਪਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਨਾ ਨੰਬਰ ਅੰਗ ਇੱਕ ਤੋਂ ਅੱਠ ਤੱਕ ਦਰਜ ਹੈ, ਇੱਕ ਤੋਂ ਅੱਠ। ਰਹਿਰਾਸ ਸਾਹਿਬ ਅੱਠ ਅੰਗ ਉੱਪਰ ਦਰਜ ਹੈ, ਅੱਠ ਅੰਗ ਤੇ। ਸੁਖਮਨੀ ਸਾਹਿਬ ਦੋ ਸੌ ਬਾਹਠ ਅੰਗ ਉੱਪਰ ਦਰਜ ਹੈ, ਦੋ ਛੇ ਦੋ। ਆਸਾ ਦੀ ਵਾਰ ਚਾਰ ਸੌ ਬਾਹਠ ਅੰਗ ਉੱਪਰ ਦਰਜ ਹੈ, ਚਾਰ ਛੇ ਦੋ। ਲਾਵਾਂ ਸੱਤ ਸੌ ਤਿਹੱਤਰ ਅੰਗ ਉੱਪਰ ਦਰਜ ਹੈ, ਸੱਤ ਸੱਤ ਤਿੰਨ। ਆਨੰਦ ਸਾਹਿਬ ਨੌ ਸੌ ਸਤਾਰਾਂ ਅੰਗ ਉੱਪਰ ਦਰਜ ਹੈ, ਨੌ ਇੱਕ ਸੱਤ। ਸ਼ਲੋਕ ਮਹੱਲੇ ਨਾਵੇਂ ਕੇ ਚੌਦਾਂ ਸੌ ਛੱਬੀ ਅੰਗ ਉੱਪਰ ਦਰਜ ਹੈ, ਚੌਦਾਂ ਸੌ ਛੱਬੀ। ਪਿਆਰੇ ਵਿਦਿਆਰਥੀਓ, ਯਾਦ ਕਰਨ ਦਾ ਤਰੀਕਾ ਬਹੁਤ ਸੌਖਾ ਹੈ। ਪਹਿਲਾਂ ਬਾਣੇ ਦਾ ਨਾਮ ਯਾਦ ਕਰ ਲਓ। ਜਪਜੀ ਸਾਹਿਬ ਦਾ ਪਾਠ ਹਰ ਰੋਜ਼ ਵਕਤ ਕੀਤਾ ਜਾਂਦਾ ਹੈ, ਸਭ ਤੋਂ ਪਹਿਲਾਂ ਕੀਤਾ ਜਾਂਦਾ ਹੈ, ਸਭ ਤੋਂ ਪਹਿਲੇ ਨੰਬਰ ਤੇ ਇੱਕ ਤੋਂ ਅੱਠ ਤੱਕ। ਉਸ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਕਦੋਂ ਕੀਤਾ ਜਾਂਦਾ? ਸ਼ਾਮ ਨੂੰ ਸੂਰਜ ਨੂੰ ਡੁੱਬਣ ਵੇਲੇ। ਇਹ ਹੈਗੇ ਨੇ ਅੱਠ ਅੰਗ ਉੱਪਰ ਦਰਜ। ਉਸ ਤੋਂ ਬਾਅਦ ਆਉਂਦਾ ਸੁਖਮਨੀ ਸਾਹਿਬ ਦਾ ਪਾਠ। ਸੁਖਮਨੀ ਸਾਹਿਬ ਦਾ ਪਾਠ ਹਰ ਐਤਵਾਰ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਵਾਲੇ ਕਰਦੇ ਹੈਗੇ ਨੇ। ਹਰੇਕ ਗੁਰਦੁਆਰਾ ਸਾਹਿਬ ਵਿੱਚ ਅੰਮ੍ਰਿਤ ਵੇਲੇ ਕੀਤਾ ਜਾਂਦਾ ਹੈ। ਸੁਖਮਨੀ ਸਾਹਿਬ ਦਾ ਪਾਠ ਤੇ ਆਸਾ ਦੀ ਵਾਰ ਦਾ ਪਾਠ ਅੰਮ੍ਰਿਤ ਵੇਲੇ ਹੁੰਦਾ ਹੈ। ਵੇਖੋ, ਬਾਹਠ, ਛੇ ਤੇ ਦੋ, ਛੇ ਤੇ ਦੋ, ਪਹਿਲਾਂ ਦੋ ਆਉਣਾ ਫਿਰ ਚਾਰ ਆਉਣਾ। ਕਹਿਣ ਤੋਂ ਭਾਵ ਦੋ ਛੇ ਦੋ, ਚਾਰ ਛੇ ਦੋ, ਛੇ ਦੋ ਤੇ ਛੇ ਦੋ ਸੇਮ ਆ, ਬਸ ਪਹਿਲਾਂ ਦੋ ਆਉਣ ਡਿਆ ਫਿਰ ਚਾਰ ਆਉਣ ਡਿਆ। ਪਹਿਲਾਂ ਬਾਣੀ ਦਾ ਬਣਾਉਣਾ ਸੁਖਮਨੀ ਸਾਹਿਬ ਦੋ ਛੇ ਦੋ ਤੇ, ਫਿਰ ਆਸਾ ਦੀ ਵਾਰ ਚਾਰ ਛੇ ਦੋ ਤੇ। ਉਸ ਬਾਅਦ ਆ ਜਾਂਦੇ ਲਾਵਾਂ। ਲਾਵਾਂ ਦਾ ਪਾਠ ਜਿਹੜਾ ਹੈਗਾ ਜਦੋਂ ਲਾਵਾਂ ਫੇਰੇ ਹੁੰਦੇ ਉਦੋਂ ਕੀਤਾ ਜਾਂਦਾ ਹੈ। ਇਹ ਹੈਗਾ ਸੱਤ ਸੱਤ ਤਿੰਨ, ਸੱਤ ਸੱਤ ਤਿੰਨ। ਠੀਕ ਆ ਜੀ। ਲਾਵਾਂ ਸੱਤ ਸੱਤ ਤਿੰਨ ਅੰਗ ਉੱਪਰ ਦਰਜ ਹੈਗਾ। ਫਿਰ ਆ ਜਾਂਦਾ ਆਨੰਦ ਸਾਹਿਬ ਦਾ ਪਾਠ। ਆਨੰਦ ਸਾਹਿਬ ਦਾ ਪਾਠ ਹੈਗਾ ਨੌ ਇੱਕ ਸੱਤ ਅੰਗ ਉੱਪਰ। ਠੀਕ ਆ ਜੀ, ਨੌ ਇੱਕ ਸੱਤ। ਠੀਕ ਆ ਜੀ। ਉਸ ਤੋਂ ਬਾਅਦ ਆ ਜਾਂਦਾ ਸ਼ਲੋਕ ਮਹੱਲੇ ਨੌਵੇਂ ਕੇ, ਜਿਹੜੇ ਕਿ ਅਖੀਰ ਤੇ ਪੜ੍ਹੇ ਜਾਂਦੇ ਨੇ ਜਦੋਂ ਭੋਗ ਪੈਂਦਾ ਹੈ ਅਖੰਡ ਪਾਠ ਸਾਹਿਬ ਦਾ। ਇਹ ਹੈਗੇ ਨੇ ਚੌਦਾਂ ਸੌ ਛੱਬੀ ਅੰਗ ਉੱਪਰ। ਕਿੰਨੇ ਅੰਗ ਉੱਪਰ? ਚੌਦਾਂ ਸੌ ਛੱਬੀ ਅੰਗ ਉੱਪਰ। ਠੀਕ ਆ ਜੀ। ਇਸ ਸਵਾਲ 'ਚ ਸਾਡੇ ਕੋਲ ਦੋ ਸਵਾਲ ਹੈਗੇ ਸੀ। ਪਹਿਲਾ ਸਵਾਲ ਇਹ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੀ ਬਾਣੀ ਕਿੰਨੇ ਅੰਗ ਉੱਪਰ ਦਰਜ ਹੈ, ਉਹ ਆਪਾਂ ਸਾਰਾ ਰੀਡ ਕਰ ਲਿਆ। ਦੂਸਰਾ ਸਵਾਲ ਸਾਡੇ ਕੋਲ ਇਸ ਦੇ ਵਿੱਚ ਹੈਗਾ ਕਿ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਕਿਹੜੀ ਬਾਣੀ ਕਿੰਨੇ ਅੰਗ ਉੱਪਰ ਦਰਜ ਹੈ।
ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ। ਠੀਕ ਹੈ ਜੀ, ਸਾਡੇ ਕੋਲ ਤਿੰਨ ਬਾਣੀਆਂ ਹੈਗੀਆਂ ਨੇ ਇਸ ਵਿੱਚ ਪੇਪਰ ਵਿੱਚ, ਪਹਿਲੀ, ਦੂਸਰੀ ਤੇ ਤੀਸਰੀ। ਪਹਿਲਾ ਹੈਗਾ ਪਾਠ ਜਾਪ ਸਾਹਿਬ। ਜਾਪ ਸਾਹਿਬ ਦਾ ਪਾਠ ਆਰੰਭ ਵਿੱਚ ਹੀ ਹੈਗਾ ਆ ਇੱਕ ਅੰਗ ਤੋਂ ਦਸ ਅੰਗ ਤੱਕ। ਠੀਕ ਆ ਜੀ, ਇੱਕ ਤੋਂ ਦਸ। ਦੂਸਰਾ ਹੈਗਾ ਤਵ ਪ੍ਰਸਾਦ ਸਵਈਏ, ਇਹ ਹੈਗਾ ਨਾ ਤੇਰਾਂ ਅੰਗ ਤੋਂ ਪੰਦਰਾਂ ਅੰਗ ਤੱਕ, ਤੇਰਾਂ ਤੋਂ ਪੰਦਰਾਂ। ਤੇ ਤੀਸਰਾ ਹੈਗਾ ਚੌਪਈ ਸਾਹਿਬ ਦਾ ਪਾਠ। ਚੌਪਈ ਸਾਹਿਬ ਦਾ ਪਾਠ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਤੇਰਾਂ ਸੌ ਛਿਆਸੀ ਅੰਗ ਤੋਂ ਤੇਰਾਂ ਸੌ ਅਠਾਸੀ ਅੰਗ ਤੱਕ ਦਰਜ ਹੈ, ਇੱਕ ਤਿੰਨ ਅੱਠ ਛੇ ਤੋਂ ਇੱਕ ਤਿੰਨ ਅੱਠ ਅੱਠ। ਠੀਕ ਆ ਜੀ, ਤੇਰਾਂ ਸੌ ਛਿਆਸੀ ਅੰਗ ਤੋਂ ਤੇਰਾਂ ਸੌ ਅਠਾਸੀ ਅੰਗ ਤੱਕ ਦਰਜ ਹੈਗਾ ਹੈ। ਇਹ ਵੀ ਯਾਦ ਕਰਨ ਦਾ ਤਰੀਕਾ ਬਹੁਤ ਸੌਖਾ ਹੈਗਾ ਹੈ। ਜਾਪ ਸਾਹਿਬ ਦਾ ਪਾਠ ਸਭ ਤੋਂ ਪਹਿਲਾਂ ਇੱਕ ਤੋਂ ਦਸ, ਤਵ ਪ੍ਰਸਾਦ ਸਵਈਏ ਦਾ ਪਾਠ ਉਸ ਤੋਂ ਬਾਅਦ ਤੇਰਾਂ ਤੋਂ ਪੰਦਰਾਂ, ਤੇ ਚੌਪਈ ਸਾਹਿਬ ਦਾ ਪਾਠ ਤੇਰਾਂ ਤੋਂ, ਆ ਵੇਖੋ ਆਹ ਵਾਲਾ ਤੇਰਾਂ ਹੀ ਆਉਣ ਡਿਆ, ਤੇਰਾਂ ਤੋਂ ਤੇਰਾਂ ਹੀ ਆ, ਗਿਣਤੀ ਤੇਰਾਂ ਦੀ ਚੱਲਣ ਡਈ ਆ, ਤੇਰਾਂ ਸੌ ਛਿਆਸੀ ਤੋਂ ਤੇਰਾਂ ਸੌ ਅਠਾਸੀ। ਠੀਕ ਆ ਜੀ, ਬਹੁਤ ਸੌਖਾ ਹੈਗਾ। ਪਿਆਰੇ ਵਿਦਿਆਰਥੀਓ, ਤੁਸੀਂ ਜ਼ਰੂਰ ਸਾਰੇ ਵਿਦਿਆਰਥੀ ਐ ਪੂਰੇ ਰੀਝ ਨਾਲ ਪੇਪਰ ਆਪਣਾ ਤਿਆਰ ਕਰੋ ਤੇ ਆਪਣੇ ਐ ਤਿਆਰੀ ਕਰੋ ਡਟ ਕੇ। ਸੋ ਅਗਲੀ ਵੀਡੀਓ ਵਿੱਚ ਅਸੀਂ ਤੀਸਰਾ ਸਵਾਲ ਹੱਲ ਕਰਾਂਗੇ। ਦਿਓ ਅਸੀਸ, ਬੁਲਾਈਏ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।